ਹਾਂਜੀ, ਅਸੀਂ ਸੋਚਿਆ ਜੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਕਿਹਨੂੰ ਵਿੱਚ ਸ਼ਾਮਲ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ, ਕਿਉਂਕਿ ਅਸੀਂ ਹਰੇਕ ਬੰਦਾ ਨਹੀਂ ਸ਼ਾਮਲ ਕਰਨਾ ਜਿਹਦਾ ਕਿਰਦਾਰ ਸਾਫ਼ ਹੈ, ਜਿਹਦਾ ਅਕਸ ਸਾਫ਼ ਹੈ, ਜਿਹਤੇ ਮਹਾਰਾਜ ਦੀ ਬੇਅਦਬੀ ਦੇ ਨਾ ਦਾਗੀ ਨਾ ਬਾਗੀ, ਜਿਹੜੇ ਮਤਲਬ ਜਿਨ੍ਹਾਂ ਤੇ ਦਾਗ ਲੱਗੇ ਹੈ, ਅਸੀਂ ਦਾਗੀ ਨਹੀਂ ਸ਼ਾਮਲ ਕਰਨੇ। ਭਈ ਲੋਕਾਂ ਨੇ ਪਾਰਟੀ ਪਹਿਲਾਂ ਬਣਾਈ ਹੈ ਤੇ ਲੋਕਾਂ ਦਾ ਸਮਰਥਨ ਬਾਅਦ ਚ ਲੈਣ ਦੀ ਕੋਸ਼ਿਸ਼ ਕੀਤੀ ਹੈ ਵੀ ਸਮਰਥਨ ਮਿਲੇਗਾ। ਸਾਨੂੰ ਲੋਕਾਂ ਨੇ ਪਹਿਲਾਂ ਸਮਰਥਨ ਦਿੱਤਾ ਹੈ, ਅਸੀਂ ਪਾਰਟੀ ਬਾਅਦ ਚ ਬਣਾ ਰਹੇ ਹਾਂ। ਸਾਡੇ ਨਾਲ ਸੰਗਤ ਚੱਲ ਰਹੀ ਹੈ, ਅਸੀਂ ਤਾਂ ਹੀ ਪਾਰਟੀ ਬਣਾ ਰਹੇ ਹਾਂ, ਸਮਝ ਗਏ ਨਾ। ਬਾਕੀ ਤਾਂ ਲੋਕੀ ਪਹਿਲਾਂ ਪਾਰਟੀ ਬਣਾ ਲੈਂਦੇ ਆ, ਫਿਰ ਲੋਕਾਂ 'ਚ ਜਾਂਦੇ ਆ ਜੀ ਸਾਨੂੰ ਸਮਰਥਨ ਦਿਓ। ਸਾਨੂੰ ਸੰਗਤ ਨੇ ਪਹਿਲਾਂ ਸਮਰਥਨ ਦਿੱਤਾ ਹੈ, ਅਸੀਂ ਪਾਰਟੀ ਬਾਅਦ ਚ ਬਣਾ ਰਹੇ। ਕਿਸੇ ਨੂੰ ਨਹੀਂ ਸੱਦਾ ਦਿੱਤਾ ਜੀ, ਨਹੀਂ। ਅਸੀਂ ਪਾਰਟੀ ਅਨਾਉਂਸ ਕਰਕੇ ਫਿਰ ਅਸੀਂ ਦੇਖਾਂਗੇ ਵੀ ਕੌਣ ਸਾਨੂੰ ਅਪਰੋਚ ਕਰਦਾ ਹੈ ਤੇ ਅਸੀਂ ਕਿਹਦੇ ਕੋਲੇ ਜਾ। 6 ਮਹੀਨੇ ਦੇ ਵਿੱਚ ਜੀ ਜਿਹੜਾ ਮੇਰਾ 5 ਕਰੋੜ ਰੁਪਈਆ ਫੰਡ ਆਉਂਦਾ, ਮੈਂ 6 ਮਹੀਨੇ 'ਚ ਵੰਡਤਾ ਜੀ, ਪਿੰਡਾਂ 'ਚ ਦੇਤਾ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਹਾਂ ਮਨਦੀਪ ਸਿੰਘ ਬੱਲੋਪਰ। ਅੱਜ ਐਮਪੀ sarabjit singh khalsa ਦੇ ਵੱਲੋਂ Bhai Amritpal Singh ਹੋਰਾਂ ਦੇ ਵੱਲੋਂ ਜਿਹੜੀ ਪਾਰਟੀ ਬਣਾਈ ਜਾ ਰਹੀ ਹੈ ਉਸ ਦਾ ਨਾਮ ਰੱਖ ਦਿੱਤਾ ਗਿਆ ਹੈ, ਉਸ ਦਾ ਨਾਮ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਅੱਜ ਉਹ ਫਰੀਦਕੋਟ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ ਜਿਵੇਂ 14 ਤਰੀਕ ਨੂੰ ਜਿਹੜੀ ਰੈਲੀ ਹੋਣੀ ਹੈ, ਵੱਡੀ ਕਾਨਫਰੰਸ ਹੋਣੀ ਹੈ, ਉਹਦੇ ਸੰਬੰਧ ਦੇ ਵਿੱਚ ਮੀਟਿੰਗਾਂ ਕਰਦੇ ਫਰੀਦਕੋਟ ਪਹੁੰਚੇ ਸਨ। ਉਹਨਾਂ ਦੇ ਵੱਲੋਂ ਉੱਥੇ ਜੋ ਕੁਝ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਕਿ ਇਸ ਪਾਰਟੀ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਹੋਵੇਗਾ, ਜਿਸ ਦਾ ਰਸਮੀ ਤੌਰ ਦੇ ਉੱਤੇ ਐਲਾਨ 14 ਜਨਵਰੀ ਨੂੰ ਮੁਕਤਸਰ ਸਾਹਿਬ ਦੇ ਮਾਘੀ ਮੇਲੇ ਤੇ ਹੋਣ ਵਾਲੀ ਪੰਥ ਬਚਾਓ ਪੰਜਾਬ ਬਚਾਓ ਕਾਨਫਰੰਸ ਦੇ ਵਿੱਚ ਕੀਤਾ ਜਾਵੇਗਾ। ਇਸ ਕਾਨਫਰੰਸ ਦੀ ਤਿਆਰੀ ਲਈ ਅੱਜ ਫਰੀਦਕੋਟ ਦੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਮੀਟਿੰਗ ਦੇ ਦੌਰਾਨ ਫਰੀਦਕੋਟ ਹਲਕੇ ਤੋਂ ਮੈਂਬਰ ਪਾਰਲੀਮੈਂਟ sarabjit singh khalsa ਨੇ ਮਾਘੀ ਮੇਲੇ ਦੀ ਕਾਨਫਰੰਸ ਦੀ ਤਿਆਰੀ ਨੂੰ ਲੈ ਕੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਵੀ ਕੀਤਾ। ਉਹਨਾਂ ਨੇ ਕਿਹਾ ਕਿ ਤਾਂ ਕਿ Amritpal ਸਿੰਘ ਹੀ ਇਸਦੇ ਪ੍ਰਧਾਨ ਹੋਣਗੇ। ਉਹਨਾਂ ਨੇ ਨਾਲ ਹੀ ਸਮੂਹ ਪੰਜਾਬ ਤੇ ਦੇਸ਼ ਵਾਸੀਆਂ ਨੂੰ ਨਵੀਂ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 2024 ਦੇ ਵਿੱਚ ਲੋਕ ਸਭਾ
ਇੱਕ ਨੂੰ ਅਸੀਂ ਪਾਰਟੀ ਦਾ ਐਲਾਨ ਕਰਨਾ ਹੈ ਤੇ ਮਾਘੀ ਦੇ ਮੇਲੇ ਤੇ ਉਹਦੇ ਕੰਸਰਨ ਦੇ ਵਿੱਚ ਹਰੇਕ ਮਤਲਬ ਅਸੀਂ ਹਲਕੇ ਦੇ ਵਿੱਚ 9 ਜਿਹੜੇ ਵਿਧਾਨ ਸਭਾ ਹਲਕੇ ਆ, ਸਾਰਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰਦੇ ਹਾਂ, ਸੁਨੇਹੇ ਲਾਉਣੇ ਪਏ ਆ ਸੰਗਤਾਂ ਨੂੰ, ਜਿਹੜੇ ਆਪਣੇ ਸਪੋਰਟਰ ਹੈ ਉਹਨਾਂ ਨੂੰ ਬਈ ਉੱਥੇ ਪਹੁੰਚਣ ਬਾਰੇ ਤੇ ਉੱਥੇ ਇਕੱਠ ਕਰਨ ਬਾਰੇ ਅਸੀਂ ਮੀਟਿੰਗਾਂ ਕਰਦੇ ਪਏ।
ਕੀ ਏਜੰਡਾ ਕੀ ਹੋਊਗਾ?
ਮਤਲਬ ਜੀ ਏਜੰਡਾ,
ਆਪਣੀ ਪਾਰਟੀ ਜਿਹੜੀ ਨਵੀਂ ਬਣ ਰਹੀ ਹੈ,
ਏਜੰਡਾ ਹੈ ਜੀ ਇਹਦਾ ਵੱਧ ਅਧਿਕਾਰਾਂ ਦੀ ਗੱਲ ਕਰਦੇ ਆ ਜੀ। ਅਸੀਂ ਸੂਬੇ ਦੇ ਜਿਹੜੇ ਅਧਿਕਾਰ ਆ ਉਹ ਸੂਬੇ ਕੋਲ ਹੀ ਚਾਹੀਦੇ ਆ।
ਇਕੱਲੀ ਧਾਰਮਿਕ ਹੀ ਹੋਊ ਕਿ ਸਿਆਸੀ ਵੀ?
ਸਿਆਸੀ ਹੋਊਗੀ ਜੀ, ਪਾਰਟੀਆਂ ਤਾਂ ਸਿਆਸੀ ਹੁੰਦੀਆਂ।
ਨਾਲ ਕਹਿੰਦਾ ਕੱਲੇ ਸ਼੍ਰੋਮਣੀ ਕਮੇਟੀ ਚੋਣਾਂ ਹੈ।
ਨਹੀਂ ਜੀ ਨਹੀਂ, ਕੱਲੀਆਂ ਨਹੀਂ।
ਖਾਲਸਾ ਜੀ, ਐਮਪੀ ਇਲੈਕਸ਼ਨ ਨੂੰ ਕਰੀਬ 6 ਮਹੀਨੇ ਹੋ ਗਏ ਸਰ।
ਹਾਂਜੀ,
ਹਲਕਾ ਫਰੀਦਕੋਟ ਲਈ ਆਪਾਂ ਹੁਣ ਤੱਕ ਕੀ ਕੀਤਾ ਹੈ?
6 ਮਹੀਨੇ ਦੇ ਵਿੱਚ ਜੀ ਜਿਹੜਾ ਮੇਰਾ 5 ਕਰੋੜ ਰੁਪਈਆ ਫੰਡ ਆਉਂਦਾ, ਮੈਂ 6 ਮਹੀਨੇ ਚ ਵੰਡਤਾ ਜੀ, ਪਿੰਡਾਂ 'ਚ ਦੇਤਾ
ਕੋਟਕਪੂਰਾ ਹਲਕੇ ਨੂੰ ਜਾਂ ਫਰੀਦਕੋਟ?
ਸਾਰਿਆਂ ਨੂੰ ਜੀ, ਜਿਹੜੇ ਜਿਹੜੇ ਆਈ ਗਏ। ਕੋਈ ਐਵੇਂ ਕਹਾਂ ਮੈਂ ਤੁਹਾਨੂੰ, ਈਵਨਲੀ ਕੋਈ ਡਿਵਾਈਡ ਨਹੀਂ ਹੋਇਆ, ਜਿਹੜੇ ਆਈ ਗਏ ਉਹਨਾਂ ਨੂੰ ਦਈ ਗਏ।
ਸਰ, ਵਿਜ਼ਨ ਕੀ ਹੈ? ਨਵੀਂ ਪਾਰਟੀ ਬਣਾਓਗੇ, ਵਿਜ਼ਨ ਕੀ ਲੈ ਕੇ ਚੱਲੋਗੇ ਸਭ ਤੋਂ ਵੱਡਾ?
ਵਿਜ਼ਨ ਤੁਹਾਨੂੰ ਕਹੀ ਜਾਂਦੇ ਆ ਜੀ, ਵੱਧ ਅਧਿਕਾਰਾਂ ਦਾ, ਪੰਜਾਬ ਨੂੰ ਜਿਹੜੇ ਅਧਿਕਾਰ ਹੈ ਸੂਬੇ ਦੇ ਸੂਬੇ ਕੋਲ ਹੀ ਚਾਹੀਦੇ ਆ।
ਹੋਰ ਇਸ ਤੋਂ ਇਲਾਵਾ
ਭਾਈ Amritpal ਨਾਲ ਰਲ ਕੇ ਬਣਾ ਰਹੇ ਹੋ?
ਹਾਂਜੀ,
ਅੱਜ ਉਹਨਾਂ ਦੇ ਫਾਦਰ ਸਾਹਿਬ ਨੇ ਵੀ ਆਉਣਾ ਸੀ Amritpal ਦੇ, ਉਹ ਨਹੀਂ ਆਏ, ਉਹਦੇ ਕੀ ਕਾਰਨ?
ਉਹ ਲੱਗਦਾ
ਉਹ ਜੀ ਫਿਰ ਹੁਣ ਉਹ ਵੀ ਆਪਣੇ ਮੀਟਿੰਗਾਂ ਕਰਦੇ ਪਏ ਆ ਨਾ ਇਕੱਠ ਵਾਸਤੇ, ਫਿਰ ਜੇ ਸਾਰੇ ਹੀ ਅਸੀਂ ਇੱਕੇ ਥਾਂ ਤੇ ਤੁਰ ਪਏ।
ਕਿਹਨੂੰ ਕਿਹਨੂੰ ਨਾਲ ਲੈ ਕੇ ਚੱਲੋਗੇ?
ਹਲੇ ਜੀ ਅਸੀਂ ਜਿੰਨੇ ਅਸੀਂ ਮਤਲਬ ਪਾਰਟੀ ਜਿਨ੍ਹਾਂ ਨੇ ਬਣਾਉਣੀ ਹੈ, Amritpal ਦੇ ਫਾਦਰ ਸਾਹਿਬ ਹੋ ਗਏ, ਬੀਬੀ ਖਾਲੜਾ ਹੋ ਗਏ, ਸਤਵੰਤ ਸਿੰਘ ਦਾ ਪਰਿਵਾਰ ਹੋ ਗਿਆ, ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋ ਗਿਆ, ਹੋਰ ਗਿਣਵੇਂ ਚੁਣੇ ਭਾਈ ਗੁਰਸੇਵਕ ਸਿੰਘ ਹੋ ਗਏ ਤੇ ਆਪਣਾ ਜੌਲ ਸਾਹਿਬ ਹੋ ਗਏ, ਹੋਰ ਕਈ ਪਰਿਵਾਰ ਹੈ ਜਿਹੜੇ ਅਸੀਂ ਮਤਲਬ ਪਹਿਲਾਂ ਅਸੀਂ ਸਟਾਰਟ ਕਰਨਾ ਹੈ, ਫਿਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਵੀ ਕਿਹਨੂੰ ਵਿੱਚ ਸ਼ਾਮਲ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ, ਕਿਉਂਕਿ ਅਸੀਂ ਹਰੇਕ ਬੰਦਾ ਨਹੀਂ ਸ਼ਾਮਲ ਕਰਨਾ ਜਿਹਦਾ ਕਿਰਦਾਰ ਸਾਫ਼ ਹੈ, ਜਿਹਦਾ ਅਕਸ ਸਾਫ਼ ਹੈ, ਜਿਹਤੇ ਮਹਾਰਾਜ ਦੀ ਬੇਅਦਬੀ ਦੇ ਨਾ ਦਾਗੀ ਨਾ ਬਾਗੀ, ਮਤਲਬ ਜਿਹੜੇ ਮਤਲਬ ਜਿਨ੍ਹਾਂ ਤੇ ਦਾਗ ਲੱਗੇ ਹੈ, ਅਸੀਂ ਦਾਗੀ ਨਹੀਂ ਸ਼ਾਮਲ ਕਰਨੇ ਜੀ ਵਿੱਚ।
ਸਾਫ ਸੁਥਰੇ।
ਅਸੀਂ ਕੋਈ ਨਾਮ ਸੋਚਿਆ ਪਾਰਟੀ ਦਾ ਜਾਂ ਕਿਸੇ ਨਾਲ ਰਵਾਇਤੀ ਪਾਰਟੀ ਜਿਹੜੀ ਪਹਿਲਾਂ
ਹਾਂਜੀ, ਅਸੀਂ ਸੋਚਿਆ ਜੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ,
ਅਨੰਦਪੁਰ
ਪਾਰਟੀ ਦਾ ਨਾਮ
ਅਨੰਦਪੁਰ।
ਜਗ੍ਹਾ ਫਿਕਸ ਹੋ ਗਈ।
ਹਾਂਜੀ, ਹੋ ਗਈ ਜੀ, ਹੋ ਗਈ।
ਖਾਲਸਾ ਜੀ, ਵੱਧ ਅਧਿਕਾਰਾਂ ਤੋਂ ਮੀਨਸ ਕਿਸ ਤਰ੍ਹਾਂ ਦੇ ਅਧਿਕਾਰ ਚਾਹੁੰਦੇ ਆ ਪੰਜਾਬ ਤੋਂ?
ਜਿਵੇਂ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਦਿੰਦਾ ਜੀ, ਪੰਜਾਬ ਦਾ ਪਾਣੀ ਹੈ, ਪੰਜਾਬ ਦਾ ਪਾਣੀ ਬਾਹਰ ਦੇ ਸੂਬਿਆਂ 'ਚ ਜਾਂਦਾ, ਸਾਨੂੰ ਕੋਈ ਮਾਲੀਆ ਨਹੀਂ ਮਿਲਦਾ, ਕੋਈ ਪੈਸਾ ਨਹੀਂ ਮਿਲਦਾ, ਠੀਕ ਹੈ ਜੀ। ਹੁਣ ਪੰਜਾਬ ਦਾ ਪਾਣੀ ਬਾਹਰ ਤਾਂ ਜਾਂਦਾ ਹੈ, ਬਾਹਰ ਜਾ ਰਿਹਾ ਹੈ, ਪਰ ਇਹ ਪਹਿਲਾਂ ਦੇਖਿਆ ਵੀ ਸਾਨੂੰ ਆਪਾਂ ਨੂੰ ਪੂਰਾ ਪੈਂਦਾ ਜਾਂ ਨਹੀਂ ਪੈਂਦਾ। ਪਹਿਲਾਂ ਸਾਨੂੰ ਤਾਂ ਪੂਰਾ ਪੈ ਜਾਵੇ, ਜੇ ਸਾਨੂੰ ਪੂਰਾ ਪੈ ਗਿਆ, ਜੇ ਓਵਰ ਸਰਪਲਸ ਹੋ ਗਿਆ ਤਾਂ ਅਸੀਂ ਬਾਹਰ ਵੀ ਦੇ ਦਾਂਗੇ। ਪਹਿਲਾਂ ਤਾਂ ਆਪਣੇ ਹੁਣ ਤੁਹਾਡੇ ਕੋਲੇ ਕੋਈ ਚੀਜ਼ ਹੈ, ਤੁਹਾਡੇ ਘਰ 'ਚ ਹੈ, ਪਹਿਲਾਂ ਤਾਂ ਤੁਸੀਂ ਆਪਣਾ ਘਰ ਹੀ ਪੂਰਾ ਕਰੋਗੇ ਨਾ, ਗੁਆਂਢੀਆਂ ਨੂੰ ਥੋੜ੍ਹੀ ਦਓਗੇ। ਗੁਆਂਢੀਆਂ ਨੂੰ ਤਾਂ ਉਦੋਂ ਦਓਗੇ ਜਦੋਂ ਹਾਂ ਵੀ ਜ਼ਿਆਦਾ ਹੈ ਭਾਈ ਦੇ ਦਿਓ, ਕੋਈ ਗੱਲ ਨਹੀਂ।
ਕੋਈ ਕਿਸੇ ਪਾਰਟੀ ਨਾਲ ਸਮਝੌਤੇ ਦੇ ਵੀ ਹੈ ਕਿ ਆਪਣੀ ਵੱਖਰੀ ਹੋਏਗੀ?
ਹਾਂਜੀ,
ਕਿਸੇ ਪਾਰਟੀ ਨਾਲ ਕੋਈ ਸਮਝੌਤਾ?
ਨਹੀਂ, ਕੋਈ ਸਮਝੌਤਾ ਨਹੀਂ ਜੀ। ਬਾਕੀ ਜਿੱਦਾਂ ਆਪਣਾ ਇਹ ਹੋ ਗਏ ਕਿਸਾਨੀ ਵਾਲੇ ਮੁੱਦੇ ਹੋ ਗਏ, ਕਿਸਾਨੀ ਵਾਲੇ ਮੁੱਦੇ ਵੀ MSP ਦਾ ਜਿਹੜਾ ਸਭ ਤੋਂ ਵੱਡੀ ਗੱਲ ਹੈ, ਉਹ ਵੀ ਅਸੀਂ ਨਾਲ ਲੈ ਕੇ ਚੱਲਾਂਗੇ।
ਐਮਪੀ ਸਾਹਿਬ, ਇੱਕ ਨਾ 2 ਦਸੰਬਰ ਦੇ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਕੋਈ ਹੁਕਮਨਾਮੇ ਜਾਰੀ ਹੋਏ ਸੀ, ਉਹ ਲਾਗੂ ਨਹੀਂ ਹੋਏ।
ਖਾਲਸਾ ਜੀ,
ਨਹੀਂ ਹੋਏ ਜੀ, ਉਹੀ ਆਪਣੇ ਜਥੇਬੰਦੀ ਉਹਨਾਂ ਵਾਲੇ,
ਸੁਧਾਰ ਲਹਿਰ ਵਾਲੇ।
ਹਾਂ, ਸੁਧਾਰ ਲਹਿਰ ਵਾਲੇ ਨਹੀਂ ਲਾਗੂ ਨਹੀਂ। ਉਹ ਹੁਣ ਇਹ ਤਾਂ ਹੀ ਦੇਖੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਹੀ ਚਾਹੀਦਾ ਹੈ ਕਿ ਉਹਨੂੰ ਥੋੜਾ ਜਿਹਾ ਲਾਗੂ ਕਰਾਉਣ।
ਖਾਲਸਾ ਜੀ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਆਈਆਂ ਔਰ ਚਲੀਆਂ ਗਈਆਂ, ਬਣੀਆਂ, ਖਤਮ ਹੋ ਗਈਆਂ।
ਹਾਂਜੀ ਹਾਂਜੀ,
ਹਰ ਇੱਕ ਨੇ ਇੱਕ ਬੜੇ ਨਾਅਰੇ ਲਾਏ ਸੀ ਵੀ ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ, ਅਸੀਂ ਨਸ਼ਾ ਖਤਮ ਕਰਾਂਗੇ, ਪਰ ਅੱਜ ਨਸ਼ਾ ਖਤਮ ਹੋਣ ਦੀ ਬਜਾਏ ਵਧਿਆ। ਤੁਹਾਡੀ ਪਾਰਟੀ ਇਸ ਲਈ ਕੀ ਕਰੇਗੀ?
ਦੇਖੋ ਜੀ, ਜਿਹੜੀ ਸਾਡੀ ਪਾਰਟੀ ਦੀ ਗੱਲ ਹੈ ਨਾ, ਸਾਡੀ ਪਾਰਟੀ ਦੀ ਗੱਲ ਇਹ ਹੈ ਬਈ ਲੋਕਾਂ ਨੇ ਪਾਰਟੀ ਪਹਿਲਾਂ ਬਣਾਈ ਹੈ ਤੇ ਲੋਕਾਂ ਦਾ ਸਮਰਥਨ ਬਾਅਦ ਚ ਲੈਣ ਦੀ ਕੋਸ਼ਿਸ਼ ਕੀਤੀ ਹੈ ਵੀ ਸਮਰਥਨ ਮਿਲੇਗਾ। ਸਾਨੂੰ ਲੋਕਾਂ ਨੇ ਪਹਿਲਾਂ ਸਮਰਥਨ ਦਿੱਤਾ ਹੈ, ਅਸੀਂ ਪਾਰਟੀ ਬਾਅਦ ਚ ਬਣਾ ਰਹੇ ਹਾਂ। ਸਮਝ ਗਏ ਗੱਲ? ਸਾਡੇ ਨਾਲ ਸੰਗਤ ਚੱਲ ਰਹੀ ਹੈ, ਅਸੀਂ ਤਾਂ ਹੀ ਪਾਰਟੀ ਬਣਾ ਰਹੇ ਹਾਂ। ਸਮਝ ਗਏ ਨਾ? ਬਾਕੀ ਤਾਂ ਲੋਕੀ ਪਹਿਲਾਂ ਪਾਰਟੀ ਬਣਾ ਲੈਂਦੇ ਆ, ਫਿਰ ਲੋਕਾਂ 'ਚ ਜਾਂਦੇ ਆ ਜੀ ਸਾਨੂੰ ਸਮਰਥਨ ਦਿਓ। ਸਾਨੂੰ ਸੰਗਤ ਨੇ ਪਹਿਲਾਂ ਸਮਰਥਨ ਦਿੱਤਾ ਹੈ, ਅਸੀਂ ਪਾਰਟੀ ਬਾਅਦ ਚ ਬਣਾ ਰਹੇ ਹਾਂ।
ਸਰਬਜੀਤ ਮਾਨ ਜੀ ਨੇ ਵੀ ਪਹਿਲਾਂ ਪਾਰਟੀ ਬਣਾਈ ਹੈ ਔਰ ਸਿੱਖੀ ਸਿਧਾਂਤਾਂ ਤੇ ਚੱਲਦੇ ਪਏ ਆ, ਕੀ ਉਸੇ ਸਿਧਾਂਤਾਂ ਤੇ ਅੱਗੇ ਚੱਲੋਗੇ ਜਾਂ ਉਹਨਾਂ ਨੂੰ ਨਾਲ ਲਓਗੇ?
ਨਹੀਂ ਜੀ, ਅਸੀਂ ਸਾਡਾ ਐਸਾ ਕੋਈ ਨਹੀਂ ਹੈ। ਅਸੀਂ ਤੁਹਾਨੂੰ ਦੱਸਤੀ ਗੱਲ ਵੀ ਜਿਹੜਾ ਸਾਡਾ ਮੁੱਦਾ ਹੈ ਪਾਰਟੀ ਦਾ, ਉਹ ਵੱਧ ਅਧਿਕਾਰਾਂ ਦਾ ਹੀ ਹੈ, ਸਿੱਖ ਰਾਜ ਦੀ ਗੱਲ ਕਰਾਂਗੇ ਅਸੀਂ।
ਸਰ,
ਐਮਪੀ ਸਾਹਿਬ, ਫਿਰ ਚੋਣ ਨਿਸ਼ਾਨ ਆਪਣਾ ਗੰਨਾ ਨਿਸ਼ਾਨ।
ਦੇਖੋ ਜੀ, ਉਹ ਤਾਂ ਜੋ ਹੋਊਗਾ ਉਹ ਤਾਂ ਬਾਅਦ ਦੀ ਗੱਲ ਹੈ।
ਰਜਿਸਟਰਡ ਤਾਂ ਕਰਾਉਣਾ ਹੀ ਆ ਨਾ ਚੋਣ।
ਡੱਲੇਵਾਲ ਸਾਹਿਬ ਦਾ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਮਰਨ ਵਰਤ, ਕੋਈ ਵੀ
ਕਰਾਤੀ ਜੀ, ਕਰਾ।
ਹਾਂਜੀ,
ਸੈਂਟਰ ਸਰਕਾਰ ਵੱਲੋਂ ਕੋਈ ਵੀ ਉਹਦੀ ਪਹਿਲ ਨਹੀਂ ਕੀਤੀ ਗਈ, ਇਹਦੇ ਬਾਰੇ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਮਾੜੀ ਗੱਲ ਹੈ ਜੀ ਸੈਂਟਰ ਸਰਕਾਰ ਦੀ। ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਸਮਾਜ ਮੈਨੂੰ ਵੋਟਾਂ ਨਹੀਂ ਪਾਉਂਦਾ ਤਾਂ ਇਹ ਚਾਹੇ ਰੁਲਦਾ ਫਿਰਦਾ ਰਹੇ ਤੇ ਵੀ ਮੈਨੂੰ ਮੇਰੀ ਸਿਹਤ ਤੇ ਕੋਈ ਫਰਕ ਨਹੀਂ ਹੈ। ਪ੍ਰਧਾਨ ਮੰਤਰੀ ਜਾਂ ਸਰਕਾਰ ਦੀ ਇਹ ਸੋਚ ਨਹੀਂ ਹੋਣੀ ਚਾਹੀਦੀ ਤੇ ਉਹਨਾਂ ਨੂੰ ਸਾਰੀਆਂ ਜਿੰਨੇ ਵੀ ਆਪਣੇ ਮੁੱਦੇ ਹੈ ਹੱਲ ਕਰਨੇ ਚਾਹੀਦੇ।
ਕੀ ਤੁਸੀਂ ਆਪਦੇ ਰਾਹੀਂ ਅਪੀਲ ਕਰੋਗੇ ਡੱਲੇਵਾਲ ਸਾਹਿਬ ਨੂੰ ਕਿਸੇ ਤਰ੍ਹਾਂ ਦੀ?
ਮੈਂ ਤਾਂ ਜਾ ਕੇ ਵੀ ਆਇਆ ਜੀ, ਸਭ ਤੋਂ ਪਹਿਲਾਂ ਮੈਂ ਹੀ ਜਾ ਕੇ ਆਇਆ ਸੀ, ਬਾਕੀ ਬਾਅਦ ਚ ਹੀ ਗਏ।
ਦੂਜੀ ਵਾਰ ਟੀਚਰ ਦੇ ਕੇ ਆਏ ਆ ਤੁਹਾਡੀ।
ਹਾਂ,
ਆਪਣਾ ਐਮਪੀ ਸਾਹਿਬ, ਸੱਦਾ ਦਿੱਤਾ ਤੁਸੀਂ ਹੋਰ ਜਥੇਬੰਦੀਆਂ ਨੂੰ, ਪਾਰਟੀਆਂ ਨੂੰ?
ਅਸੀਂ ਕਿਸੇ ਨੂੰ ਨਹੀਂ ਸੱਦਾ ਦਿੱਤਾ ਜੀ, ਨਹੀਂ। ਅਸੀਂ ਪਾਰਟੀ ਅਨਾਉਂਸ ਕਰਕੇ ਫੇਰ ਅਸੀਂ ਦੇਖਾਂਗੇ ਵੀ ਕੌਣ ਸਾਨੂੰ ਅਪਰੋਚ ਕਰਦਾ ਹੈ ਤੇ ਅਸੀਂ ਕਿਹਦੇ ਕੋਲੇ ਜਾਣਾ।
ਪੂਰੇ ਪੰਜਾਬ ਦਾ ਇਕੱਠ ਹੋਊਗਾ ਜਾਂ ਇਕੱਲੇ ਫਰੀਦਕੋਟ ਦਾ ਇੱਥੇ?
ਨਹੀਂ ਜੀ, ਪੂਰੇ ਪੰਜਾਬ ਦਾ, ਬਾਹਰੋਂ ਵੀ ਆ ਜਾਣ, ਚਾਹੇ ਬਾਹਰੋਂ ਸੂਬਿਆਂ ਤੋਂ ਵੀ ਆ ਜਾਣ, ਅਮਰੀਕਾ ਕੈਨੇਡਾ ਤੋਂ ਆ ਜਾਣ, ਸਗੋਂ ਸੰਗਤ।
ਤੁਹਾਨੂੰ ਉਮੀਦ ਹੈ ਕਾਮਯਾਬ ਹੋਊ ਪਾਰਟੀ?
ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਕਹੀ ਆ ਨਾ ਜੀ, ਪਾਰਟੀ ਕਿਉਂ ਕਾਮਯਾਬ ਹੁੰਦੀ ਹੈ? ਜਨ ਸਮਰਥਨ ਚਾਹੀਦਾ ਹੈ, ਸੰਗਤ ਦਾ ਸਮਰਥਨ ਚਾਹੀਦਾ ਹੈ। ਸਾਡੇ ਕੋਲ ਪਹਿਲਾਂ ਸਮਰਥਨ ਹੈ, ਅਸੀਂ ਬਾਅਦ ਚ ਪਾਰਟੀ ਬਣਾ ਰਹੇ ਹਾਂ, ਤਾਂ ਕਾਮਯਾਬ ਤਾਂ ਆਪੇ ਹੀ ਹੋਊਗੀ।
ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਭਾਈ sarabjit singh khalsa ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪੰਜਾਬ ਦੇ ਵਿੱਚ ਇੱਕ ਰਾਜਸੀ ਜਿਹੜੀ ਪਾਰਟੀ ਹੈ ਉਸ ਦੀ ਲੋੜ ਹੈ, ਕਿਉਂਕਿ ਜਿਸ ਤਰ੍ਹਾਂ ਪੱਤਰਕਾਰਾਂ ਦੇ ਵੱਲੋਂ ਪੁੱਛਿਆ ਗਿਆ ਕਿ ਇਹ ਇੱਕ ਧਾਰਮਿਕ ਪਾਰਟੀ ਹੋਵੇਗੀ, ਪਰ ਉਹਨਾਂ ਨੇ ਕਿਹਾ ਕਿ ਇਹ ਧਾਰਮਿਕ ਦੇ ਨਾਲ ਨਾਲ ਰਾਜਨੀਤਿਕ ਚੋਣਾਂ ਵੀ ਲੜੇਗੀ, ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਜਾ ਰਿਹਾ ਸੀ ਕਿ ਪੰਜਾਬ ਦੇ ਵਿੱਚ Amritpal ਹੋਰੀ ਜਾਂ ਫਿਰ ਜਿਹੜੇ 2024 ਦੇ ਵਿੱਚ ਜਿਸ ਤਰ੍ਹਾਂ ਐਮਪੀ sarabjit singh khalsa ਇੱਕ ਵੱਖਰੀ ਲਹਿਰ ਦੇ ਨਾਲ ਪੰਜਾਬ ਦੀਆਂ 2024 ਦੀਆਂ ਚੋਣਾਂ ਦੇ ਵਿੱਚ ਜਿੱਤੇ ਸਨ, ਤਾਂ ਉਸ ਤੋਂ ਬਾਅਦ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਹੁਣ ਪੰਜਾਬ ਦੇ ਵਿੱਚ ਇੱਕ ਵੱਖਰੀ ਪਾਰਟੀ ਬਣਨ ਜਾ ਰਹੀ ਹੈ। ਪਹਿਲਾਂ ਜਦੋਂ ਦੀਪ ਸਿੱਧੂ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਦਿਆਂ ਨੂੰ ਚੁੱਕ ਰਹੇ ਸਨ, ਤਾਂ ਉਹਨਾਂ ਦੇ ਨਾਲ ਵੀ ਚਰਚਾਵਾਂ ਜੁੜ ਚੁੱਕੀਆਂ ਸਨ ਕਿ ਉਹ ਵੀ ਪੰਜਾਬ ਦੇ ਵਿੱਚ ਇੱਕ ਵੱਖਰੀ ਖੇਤਰੀ ਪਾਰਟੀ ਬਣਾਉਣਾ ਚਾਹੁੰਦੇ ਨੇ, ਪਰ ਉਹਨਾਂ ਦੀ ਜਿਸ ਤਰ੍ਹਾਂ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਹੜਾ ਸੁਪਨਾ ਸੀ ਉਹ ਉਸੇ ਤਰ੍ਹਾਂ ਰਹਿ ਗਿਆ। ਪਰ ਹੁਣ ਜਿਸ ਤਰ੍ਹਾਂ Bhai Amritpal Singh ਹੋਰਾਂ ਦੇ ਵੱਲੋਂ ਇਹ ਕਦਮ ਚੁੱਕਿਆ ਜਾ ਰਿਹਾ ਹੈ, ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਨਾਂ ਦੇ ਹੇਠ ਇੱਕ ਪਾਰਟੀ ਬਣਾਈ ਜਾ ਰਹੀ ਹੈ। ਇਸ ਦੇ ਜਿਹੜੇ ਪ੍ਰਧਾਨ ਨੇ ਉਹ Amritpal ਸਿੰਘ ਹੋਣਗੇ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਪੰਥਕ ਖਲਾਅ ਹੈ ਪਿਆ ਹੋਇਆ, ਉਸ ਨੂੰ ਇਕੱਠਾ ਕਰਨ ਦੇ ਵਿੱਚ ਇਹ ਪਾਰਟੀ ਕਿੰਨਾ ਕੁ ਯੋਗਦਾਨ ਕਰੇਗੀ, ਕਿਉਂਕਿ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਹੁਣ ਮੈਦਾਨ ਦੇ ਵਿੱਚ ਨਿੱਤ ਚੁੱਕੀ ਹੈ ਤੇ ਉਹਨਾਂ ਨੇ ਵੀ ਐਲਾਨ ਕਰ ਦਿੱਤਾ ਕਿ ਅਸੀਂ ਵੀ ਮਾਘੀ ਦੇ ਮੇਲੇ ਦੇ ਉੱਤੇ ਜਿਹੜੀ ਕਾਨਫਰੰਸ ਕਰਾਂਗੇ, ਜਿਸ ਨੂੰ ਲੈ ਕੇ ਹੁਣ ਵੱਡੀਆਂ ਚਰਚਾਵਾਂ ਇਹ ਜੁੜੀਆਂ ਹੋਈਆਂ ਨੇ ਕਿ ਜਿਹੜੀ ਤੀਜੀ ਧਿਰ ਹੈ ਹੁਣ ਪੰਜਾਬ ਦੇ ਵਿੱਚ ਇੱਕ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਸੀ ਕਿ ਜਿਹੜੇ ਬਾਗੀ ਅਕਾਲੀ ਨੇ ਜਾਂ ਫਿਰ ਅਕਾਲੀ ਦਲ ਸੁਧਾਰ ਲਹਿਰ ਵਾਲੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਨੇ, ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਕੱਠ ਕਰਦੇ ਨੇ ਉਸ ਤੋਂ ਪਹਿਲਾਂ ਜਾਂ ਫਿਰ ਨਹੀਂ, ਇਹਦੇ ਉੱਤੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ। ਤੁਸੀਂ ਵੇਖਦੇ ਰਹੋ puadh tv punjab, ਤੁਹਾਨੂੰ ਹਰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।